ਆਪ ਭਲੀ ਭਾਂਤ ਜਾਣਦੇ ਹੋ, ਸਾਡੇ ਮਾਨਯੋਗ ਸ਼੍ਰੀਮਤੀ ਦਿਵਿਆ ਜੈਨ ਆਈਪੀਐਸ ਐਸਐਸਪੀ ਫ਼ਰੀਦਕੋਟ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਅਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਆਪਾਂ ਹੁਣ ਤੱਕ 8 ਮਹੀਨਿਆਂ ਦੇ ਵਿੱਚ 38 ਮੁਕੱਦਮੇ ਦਰਜ ਕੀਤੇ ਆ ਤੇ 186 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸੇ ਲੜੀ ਦੇ ਸੰਬੰਧ ਵਿੱਚ ਕੱਲ੍ਹ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਇੰਸਪੈਕਟਰ ਦੀ ਅਗਵਾਈ ਹੇਠ ਸਿਕੰਦਰ ਸਿੰਘ ਏਐਸਆਈ ਮੁਕਤਸਰ ਰੋਡ ਪਰ ਮੌਜੂਦ ਸੀ, ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਬਾਈਪਾਸ ਮੁਕਤਸਰ ਅੰਡਰਬ੍ਰਿਜ ਦੇ ਹੇਠਾਂ ਕੁਝ ਸ਼ਰਾਰਤੀ ਬੰਦੇ ਹਥਿਆਰਬੰਦ ਹੋ ਕੇ ਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਵਿੱਚ ਬੈਠੇ ਹਨ, ਜਿਨ੍ਹਾਂ ਨੂੰ ਮੌਕੇ ਤੇ ਜਾ ਕੇ ਕਾਬੂ ਕੀਤਾ ਜਾ ਸਕਦਾ ਹੈ। ਜਿਸ ਤੇ ਏਐਸਆਈ ਸਿਕੰਦਰ ਸਿੰਘ ਨੇ ਪੁਲਿਸ ਪਾਰਟੀ ਨਾਲ ਲਿਜਾ ਕੇ ਉੱਥੋਂ ਅਸੀਂ ਚਾਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਹੈਗੇ ਆ ਮਨਪ੍ਰੀਤ ਸਿੰਘ ਪੁੱਤਰ ਕਰਮਜੀਤ ਸਿੰਘ ਵਾਸੀ ਟਿੱਬੀ ਸਾਹਿਬ ਰੋਡ ਜੈਤੋ, ਜਸਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਰਸਾਲ ਪੱਤੀ ਜੈਤੋ, ਸੰਤੋਖ ਕੁਮਾਰ ਉਰਫ ਗੱਬਰ ਸਨ ਆਫ ਰਾਮ ਪ੍ਰਕਾਸ਼ ਵਾਸੀ ਮੁਕਤਸਰ ਰੋਡ ਜੈਤੋ, ਸਰਦਾਰ ਪੁੱਤਰ ਮੁਨਸ਼ੀ ਰਾਮ ਵਾਸੀ ਵਾਲਮੀਕ ਕਲੋਨੀ ਜੈਤੋ। ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਇੱਕ ਗੰਡਾਸੀ, ਇੱਕ ਕਿਰਚ, ਦੋ ਕਿਰਪਾਨਾਂ ਅਤੇ ਇੱਕ ਲੋਹੇ ਦੀ ਰਾਡ ਬਰਾਮਦ ਹੋਈ। ਜਸਪ੍ਰੀਤ ਸਿੰਘ ਹੈ, ਇਹਦੇ ਖਿਲਾਫ ਪਹਿਲਾਂ 11 ਪਰਚੇ ਦਰਜ ਹੈ। ਜਿਹੜਾ ਕਰਮਜੀਤ ਸਿੰਘ ਹੈ, ਉਹਦੇ ਖਿਲਾਫ ਤਿੰਨ ਪਰਚੇ ਦਰਜ ਹੈ। ਸੰਤੋਸ਼ ਕੁਮਾਰ ਜਿਹੜਾ ਹੈ, ਉਹਦੇ ਖਿਲਾਫ ਦੋ ਪਰਚੇ ਦਰਜ ਹੈ। ਜਿਹੜਾ ਮੁਨਸ਼ੀ ਰਾਮ ਹੈ, ਸਿਧਾਰਥ ਹੈ, ਉਹਦੇ ਖਿਲਾਫ ਇੱਕ ਪਰਚਾ ਦਰਜ ਹੈ। ਦੇਖੋ ਜੀ, ਰਾਤ ਦਾ ਟਾਈਮ ਹੁੰਦਾ ਵੀ ਲੁੱਟ ਖੋਹ ਦੀ ਵਾਰਦਾਤ ਕਰਦੇ ਆ, ਜੇ ਕੋਈ ਰਾਹਗੀਰ ਆਈ ਜਾਵੇ, ਦਿਖਾ ਕੇ ਲੁੱਟ ਲੈਂਦੇ ਆ। ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕਰ ਸਕਦੇ, ਵਾਰਦਾਤ ਕਰ ਸਕਦੇ। ਇਸ ਤਰ੍ਹਾਂ ਸਾਡੇ ਸਦਰ ਫ਼ਰੀਦਕੋਟ ਦੇ ਐਸਐਚਓ ਗੁਰਦਿੱਤਾ ਸਿੰਘ ਦੀ ਅਗਵਾਈ ਹੇਠ ਏਐਸਆਈ ਚਮਕੌਰ ਸਿੰਘ ਪਿੰਡ ਚਹਿਲ ਤੋਂ ਪਿੰਡ ਭਾਣਾ ਵਾਸੇ ਜਾ ਰਹੇ ਸੀਗੇ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਨਵਜੋਤ ਸੀਮੈਂਟ ਫੈਕਟਰੀ ਆ ਹੋਲਸੇਲ ਵਾਲਾ, ਉੱਥੇ ਦੇ ਚਾਰ ਪੰਜ ਵਿਅਕਤੀ ਮਤਲਬ ਕਿ ਹਥਿਆਰ ਲੈ ਕੇ ਬੈਠੇ ਆ, ਜੋ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ 'ਚ ਬੈਠੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜਿਸ ਤੇ ਚਮਕੌਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਉੱਥੇ ਜਾ ਕੇ ਰੇਡ ਕੀਤੀ ਤੇ ਉੱਥੋਂ ਪੰਜ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹਨਾਂ ਦੇ ਵਿੱਚ ਅਮਰਜੀਤ ਸਿੰਘ ਹੈਗਾ, ਇੱਕ ਅਮਰਜੀਤ ਸਿੰਘ ਹੈਗਾ, ਇੱਕ ਅਮਨਦੀਪ ਸਿੰਘ ਹੈਗਾ, ਇੱਕ ਹਰਵਿੰਦਰ ਸਿੰਘ ਹੈਗਾ, ਇੱਕ ਗੁਰਜੀਤ ਸਿੰਘ ਗੀਤਾ, ਹਰਦੀਪ ਸਿੰਘ ਮੁੰਨਾ। ਤੇ ਹਰਵਿੰਦਰ ਸਿੰਘ ਡਿੰਪਲ, ਇਹਦੇ ਖਿਲਾਫ ਪਹਿਲਾਂ ਪੰਜ ਪਰਚੇ ਦਰਜ ਹੈ ਜੀ। ਗੁਰਜੀਤ ਸਿੰਘ ਜਿਹੜਾ ਗੀਤਾ ਹੈ, ਇਹਦੇ ਖਿਲਾਫ ਇੱਕ ਪਰਚਾ ਦਰਜ ਹੈ। ਹਰਦੀਪ ਸਿੰਘ ਮੁੰਨਾ, ਇਹਦੇ ਖਿਲਾਫ ਤਿੰਨ ਪਰਚੇ ਦਰਜ ਹੈ। ਇਹਨਾਂ ਦੇ ਕੋਲੋਂ ਜੀ ਦੋ ਕਾਪੇ, ਇੱਕ ਕਿਰਪਾਨ, ਇੱਕ ਹਾਕੀ ਅਤੇ ਇੱਕ ਬੇਸਬਾਲ, ਬੇਸ ਬੈਟ ਦਾ ਹੁੰਦਾ, ਬੇਸਬਾਲ।